ਜ਼ਿਲ੍ਹਾ ਤਰਨਤਾਰਨ ਦੇ ਪੁਲਿਸ ਵੱਲੋਂ ਸਰਦ ਪਾਰੋਂ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰਕੇ ਇੱਕ ਤਸਕਰ ਅਮਰਤਪਾਲ ਸਿੰਘ ਪੁੱਤਰ ਚਰਨਜੀਤ ਸਿੰਘ ਵਾਸੀ ਪਿੰਡ ਮਾੜੀ ਕੰਬੋਕੇ ਨੂੰ 2 ਗਲੌਕ ਪਿਸਤੌਲ 1 ਪਿਸਤੌਲ 9 ਐਮ ਐਮ ਸਮੇਤ ਮੈਗਜ਼ੀਨ ਅਤੇ 30000 ਰੁਪਏ ਡਰੱਗ ਮਨੀ ਸਨੇ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਡੀ ਐਸ ਪੀ ਵੀ ਖੇਵੰਡ ਪ੍ਰੀਤਿੰਦਰ ਸਿੰਘ ਪ੍ਰੈਸ ਵਾਰਤਾ ਦੌਰਾਨ ਜਾਣਕਾਰੀ ਦੇ ਰਹੇ ਹਨ ਡੀ ਜੀ ਪੀ ਪੰਜਾਬ ਸ਼੍ਰੀ ਗੌਰਵ ਯਾਦ ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਅਤੇ ਸ਼੍ਰੀਮਤੀ ਪਰਵਜੋਤ ਗਰੇਵਾਲ ਆਈਪੀਐਸ ਇਹਨਾਂ ਵੱਲੋਂ ਜਿਹੜੀਆਂ ਸਖਤ ਅਦਾਇਤਾਂ ਜਾਰੀ ਕੀਤੀਆਂ ਗਈਆਂ ਤੇ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਜਿੱਥੇ ਤਰਨਤਾਰਨ ਜ਼ਿਲ੍ਹੇ 'ਚ ਚੱਲ ਰਹੀ ਆ ਉੱਥੇ ਸਬਡਿਵੀਜ਼ਨ 21 ਵਿੰਟ ਦੇ ਵਿੱਚ ਵੀ ਲਗਾਤਾਰ ਜਿਹੜੀ ਇਹ ਮੁਹਿੰਮ ਚੱਲ ਰਹੀ ਏ ਉਹਦੇ ਵਿੱਚ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਬਲਟੋਆ ਪੁਲਸ ਨੇ ਇਨਫੋਰਮੇਸ਼ਨ ਬੇਸ ਦੇ ਉੱਤੇ ਇੱਕ ਜਿਹੜਾ ਨਾਕਾ ਆ ਉਹ ਆਸਲਾ ਤਾੜ ਪੁਲ ਡਰੇਨ ਜਿਹੜੀ ਆ ਉੱਤੇ ਉੱਤੇ ਲਗਾਇਆ ਹੋਇਆ ਸੀ ਜਿੱਥੋਂ ਇੱਕ ਵਿਅਕਤੀ ਜਿਹਦਾ ਨਾਮ ਅਮਰਿਤਪਾਲ ਸਿੰਘ ਆ ਇਹਨੂੰ ਕਾਬੂ ਕੀਤਾ ਜਿਹੜਾ ਮਾੜੀ ਕੰਬੋਗੇ ਦਾ ਰਹਿਣ ਵਾਲਾ ਇਹਦੇ ਕੋਲੋਂ ਦੋ ਕਲੌਕ ਪਿਸਟਲ ਜਿਹੜੇ ਮੇਡ ਇੰਡਸਟਰੀਆ ਜਿਹੜੇ ਕਿ ਆਪਾਂ ਆ ਆਮ ਵਿਖਾਇਆ ਪੁਰਾਣੀਆਂ ਗਤੀਵਿਧੀਆਂ ਦੇ ਵਿੱਚ ਇਹ ਡਰੋਨ ਵੀ ਪਾਕਿਸਤਾਨ ਤੋਂ ਆਉਂਦੇ ਨੇ ਇੱਕ 9mm ਦਾ ਪਿਸਤਲ ਤੇ ਉਹਦਾ ਮੈਗਜ਼ੀਨ ਤੇ 30000 ਰੁਪਏ ਭਾਰਤੀ ਕਰੰਸੀ ਜਿਹੜੀ ਹੈ ਇਹਦੇ ਕੋਲ ਜਿਹੜੀ ਆ ਰਿਕਵਰ ਹੋਈ ਹੈ ਇਸ ਸਬੰਧੀ ਥਾਣਾ ਬਲਟੋਆ ਵੀ ਕੇ ਐਫ ਆਈ ਆਰ ਜਿਹੜੀ ਆ 120 ਜਿਹੜੀ ਉਹ ਦਰਜ ਰਜਿਸਟਰ ਕਰਕੇ ਤੇ ਇਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕੀਤਾ ਜਿਹਦਾ 2 ਦਿਨ ਦਾ ਰਿਮਾਨਡ ਜਿਹੜਾ ਹਾਸਲ ਕੀਤਾ ਗਿਆ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ 에ਅਰਕ੍ਰਾਫਟ ਐਕਟ ਵੀ ਜਿਹੜਾ ਉਹ ਲੱਗਾ ਹੋਇਆ ਵਾ ਕਿਉਂਕਿ ਇਹ ਸਮਝਿਆ ਜਾ ਰਿਹਾ ਵੀ ਇਹ ਜਿਹੜੇ ਪਿਸਟਲ ਨੇ ਇਹ ਡਰੋਨ ਰਾਹੀਂ ਪਾਕਿਸਤਾਨੀ ਸਮੱਗਲਰਾਂ ਨਾਲ ਮਿਲ ਕੇ ਜਿਹੜੇ ਮੰਗਾਇੇ ਨੇ ਤੇ ਇਹ ਇਦਾਂ ਦੇ ਕਾਰੋਬਾਰ ਦਾ ਜਿਹੜਾ ਇਹ ਧੰਦਾ ਕਰਦਾ ਉਧਰੋਂ ਪਾਕਿਸਤਾਨ ਤੋਂ ਮਗਾ ਕੇ ਜਿਹੜੇ ਗੈਰ ਕਾਨੂੰਨੀ ਗਤੀਵਿਧੀਆਂ ਕਰਨ ਵਾਲੇ ਵਿਅਕਤੀਆਂ ਨੂੰ ਇਹ ਸੇਕ ਕਰਦਾ ਸੋ ਇਹਦੀ ਫਰਦਰ ਪਰਸੀਡਰੀ ਜਿਹੜੀ ਆ ਤਬਦੀਸ਼ ਜਿਹੜੀ ਆ ਉਹ ਕਾਨੂੰਨ ਮੁਤਾਬਕ ਤੇ ਜਾਬਤੇ ਮੁਤਾਬਕ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਕੁਈ ਤੇ ਕੋਲ ਹੋਰ ਵੀ ਖੁਲਾਸੀ ਹੋਣ ਦੀ ਜਿਹੜੀ ਆ ਪੂਰੀ ਸੰਭਾਵਨਾ ਸਰ ਇੱਥੇ ਕੋਈ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਆ ਕਿ ਇੱਕ ਚੇਲੇ ਬਹੁਤ ਚਰਚੇਤ ਜਿਹੜਾ ਕਤਲ ਕੇਸ ਹੋਇਆ ਸੀਗਾ ਜਿਹਦੇ ਵਿੱਚ ਚੇਲੇ ਦਾ ਇੱਕ ਲੜਕੇ ਨੂੰ ਅਗਵਾ ਕਰਕੇ ਦਾਣਾ ਮੰਡੀ ਠੀਖੀ ਪਿੰਡ ਦੇ ਵਿੱਚ ਮਾਰ ਕੇ ਤੇ ਉਹਦਾ ਕਤਲ ਕਰਕੇ ਦੀ ਡੈਡ ਬਡੀ ਛੁੱਡ ਦਿੱਤੀ ਗਈ ਸੀ ਉਦੀ ਤਫ਼ਤੀਸ਼ ਦੌਰਾਨ ਵੀ ਇਹੋ ਜਿਹੜਾ ਮੁੱਖ ਦੋਸ਼ੀ ਦੇ ਤੌਰ ਤੇ ਨਾਮਜ਼ਦ ਹੋਇਆ ਸੀ ਪਰੇ ਜਮਨਾਈਲ ਨੂੰ ਕਰਕੇ ਉਹ ਦੋਈ ਦੀ ਉਮਰ ਜਿਹੜੀ ਆ ਉਹ ਘੱਟ ਸੀ ਜਮਨਾਈਲ ਦਾ ਪੈਦਾ ਲੈ ਕੇ ਉਸ ਮੁਕਦਮੇ ਦੇ ਵਿੱਚ ਜਮਾਨਤ ਤੇ ਜਾਦਤ ਵੱਲੋਂ ਬਾਹਰ ਆ ਚੁੱਕਾ ਪਰੰਤੂ ਉਹ ਇਹਨੇ ਆਪਣੀਆਂ ਜਿਹੜੀਆਂ ਗਤੀਵਿਧੀਆਂ ਉਹ ਖਤਮ ਨਹੀਂ ਕੀਤੀਆਂ ਤੇ ਜਿਹੜੀ ਆ ਸਮਗਲਿੰਗ ਕਰਕੇ ਤੇ ਜਿਹੜੇ ਵੈਪਨ ਆ ਉਹਨਾਂ ਨੂੰ ਵੀ ਵੇਚਦਾ ਸਰ ਮੋਡਲੀ ਪੁੱਛਗੇ ਸੇ ਹੋਰ ਕੋਈ ਸਾਹਮਣੇ ਆਇਆ ਕੋਈ ਇਸ ਇਸੇ ਮੋਡਿਊਲ ਦੇ ਨਾਲ ਜੁੜੇ ਹੋਏ ਕੋਈ ਹੋਰ ਇਹਦੇ ਸਾਥੀ ਜਾਂ ਕੋਈ ਹੋਰ ਦੇਖੋ ਇਹਦੇ ਵਿੱਚ ਮੁਕਦਮਾ ਹੀ ਦਰਜ ਕਰ ਲਿਆ ਮੁਕਦਮਾ ਵੀ ਜਿਹੜਾ 258 5459 ਆਰਮਜ਼ੈਕਟ ਤੇ 10 11 12 에어크래프트 ਟਰੈਕਟਰ ਦੇ ਵਿੱਚ ਕੀਤਾ। ਸੋ ਇਹਦਾ ਰਿਮਾਂਡ ਹਸਲ ਕੀਤਾ ਹੈ ਤੇ ਇਹਦੇ ਕੋਲੋਂ ਡਿਟੇਲ ਜਿਹੜੀ ਆ ਉਹ ਪੁੱਛ ਕੇ ਕੀਤੀ ਜਾਊਗੀ। ਕਿ ਇਹ ਪਾਕਿਸਤਾਨ ਦੇ ਕਿਹੜੇ ਕਿਹੜੇ ਸਮਗਲਾਂ ਨਾਲ ਇਹ ਇਨਟੈਚ ਸੀ। ਜਿਹਨੇ ਕੋਈ ਪਹਿਲਾਂ ਕੋਈ ਕੰਮ ਕੀਤਾ ਆ ਤੇ ਕਿਹਨੂ ਕਿਹਨੂ ਇਹਨੇ ਵੈਪਨ ਵੇਚੇ ਨੇ ਤੇ ਕਿਹਦੇ ਕਿਹਦੇ ਸਹਿਯੋਗ ਨਾਲ ਇਹ ਵੈਪਨ ਮਂਗਾਏ ਨੇ। ਜਿਹੜੇ ਵੀ ਦੋਸ਼ੀ ਇਹਦੇ ਵਿੱਚ ਨਾਮ ਜਦੋਂ ਆਉਣਗੇ ਉਹ ਜਲਦ ਤੋਂ ਜਲਦ ਫੜ ਕੇ ਤੇ ਇਸ ਲਾਕਰ ਵਿੱਚ ਭੇਜਿਆ ਜਾ।